ਪਵਿੱਤਰ ਸਿੰਘ ਕਿੱਥੇ ਚੱਲਾ? ਗੁਰਦੁਆਰੇ ਚੱਲੇ। ਫੇਰ ਜਕਾਰਾ ਬੁਲਾ ਦੇ, ਫੇਰ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂ, ਅਸੀਸ ਕਿੱਥੇ ਚੱਲੀ? Gurdwara Sahib London Sikh Society Clark Road ਤੇ ਪਹੁੰਚ ਗਏ। ਅੱਜ ਇੱਥੇ ਹੈਗਾ ਕੀਰਤਨ ਦਰਬਾਰ। ਪਾਰਕਿੰਗ ਫੁੱਲ ਪਾਰਕਿੰਗ। ਨਿਸ਼ਾਨ ਸਾਹਿਬ ਨਵਾਂ ਲਾਤਾ ਨਾ। ਗੁਰਦੁਆਰਾ ਸਾਹਿਬ ਪਹੁੰਚ ਗਏ, ਲੱਗੇ ਐਂਟਰ।
ਇੱਕ ਵਾਰ ਕਹਿ ਕੇ ਤੁਹਾਡੇ ਮੁਲਕ ਦੇ ਜਾ ਚੁੱਕੋ ਜਾਣਾ। ਜਿਵੇਂ ਗੁਰੂ ਦੇ ਲਾਲ ਕੰਧਾਂ ਵਿੱਚ ਚਿਣ ਕੇ ਪਾਪੀ ਸ਼ਹੀਦ ਕਰਦੇ ਨੇ, ਉਹਨਾਂ ਸੱਤਰਾਂ ਨੂੰ ਮਹਿਰਮ ਦਾ ਜੱਥਾ ਆਪ ਜੀ ਦੀ ਖਿਦਮਤ ਵਿੱਚ ਇਉਂ ਮੇਰੇ ਕਰਦਾ ਜਾ ਰਿਹਾ ਹੈ ਜੀ।
ਚਿੰਤੇ ਵਿੱਚ ਕੰਧਾਂ ਦੇ ਛੋਟੇ ਲਾਲ ਅਮੜੀਏ ਤੇਰੇ, ਚਿੰਤੇ ਵਿੱਚ ਕੰਧਾਂ ਦੇ ਛੋਟੇ ਲਾਲ ਅਮੜੀਏ ਤੇਰੇ। ਪਾਉਂਦੇ ਕਿਵੇਂ ਸਿਦਕ ਨਿਭਾਈ ਦਾ, ਵੱਡਿਆਂ ਵੱਡਿਆਂ ਤਾਈਂ ਸਮਝਾਉਂਦੇ ਕਿਵੇਂ ਸਿਦਕ ਨਿਭਾਈ ਦਾ, ਵੱਡਿਆਂ ਵੱਡਿਆਂ ਨੂੰ ਸਮਝਾਉਂਦੇ।
ਹੈ ਨੂਰ ਮੁਖੜਿਆਂ ਤੇ
ਅਸੀਂ ਨੂਰ ਮੁਖੜਿਆਂ ਤੇ ਹੋਰਾਂ ਨਾ ਕੁਮਲਾਏ ਤੇਰੇ, ਚਿੰਤੇ ਵਿੱਚ ਨੀਹਾਂ ਦੇ ਛੋਟੇ ਲਾਲ ਅਮੜੀਏ ਤੇਰੇ, ਚਿੰਤੇ ਵਿੱਚ ਕੰਧਾਂ ਦੇ ਛੋਟੇ ਲਾਲ ਅਮੜੀਏ ਤੇਰੇ।
ਹੋਇਆ ਮੈਦਾਨੇ ਜੰਗ ਚਮਕੌਰ ਦੀ ਧਰਤੀ ਤੇ ਦੋ ਹੱਥ ਵੈਰੀਆਂ ਨਾਲ ਜਿਵੇਂ ਕਰਦਾ ਢਾਡੀ ਜੱਥਾ ਵਾਰ ਦੇ ਰੂਪ ਚ ਹੇ। ਆਇਓ।
ਪਿਤਾ ਨੂੰ ਬੁਲਾ ਕੇ ਆਖਰੀ ਹੋ ਨਾਲ ਹੋ ਨੇਤਰ ਲਾਲ ਸੀ, ਵੱਖਰਾ ਜਲਾਲ ਸੀ, ਜੋਸ਼ ਦੇ ਨਾਲ ਸੀ ਹੋ ਕਹਿੰਦੇ ਗੱਜ ਕੇ। ਫਤਿਹ ਪਿਤਾ ਨੂੰ ਬੁਲਾ ਕੇ ਆਖਰੀ, ਫਤਿਹ ਪਿਤਾ ਨੂੰ ਬੁਲਾ ਕੇ ਆਖਰੀ, ਚੜੇ ਜੰਗ ਨੂੰ ਅਜੀਤ ਸਿੰਘ ਵੀਰ, ਉਹਦੇ ਮੋਢੇ ਪੁੱਤਰੀ ਕਾਲ ਦੀ।
ਲਓ ਵੀ ਮੱਥਾ ਟੇਕ ਹੋ ਗਿਆ। ਮੀਂਹ ਨੇ ਲਾਈ ਆ ਪੂਰੀ ਸ਼ੈਬਰ, ਮੀਂਹ ਨਹੀਂ ਹਟਦਾ। ਚਾਹ ਆਪਾਂ ਲਿਆਂਦੀ, ਉਹ ਨਾਲ ਹੀ ਪੀਂਦੇ ਪੀਂਦੇ ਜਾਂਦੇ ਆ ਘਰ ਨੂੰ। ਵਧੀਆ ਸੀ ਪ੍ਰੋਗਰਾਮ। ਲਓ ਜੀ, ਸਤਿ ਸ਼੍ਰੀ ਅਕਾਲ। ਹੁਣ ਗੁਰਦੁਆਰਾ ਸਾਹਿਬ ਤੋਂ ਆਪਾਂ ਆ ਗਏ ਘਰ। ਅੱਜ ਸ਼ਹੀਦੀ ਦਿਨ ਮਨਾਇਆ ਸੀ ਉੱਥੇ ਗੁਰਦੁਆਰਾ ਸਾਹਿਬ। ਅੱਜ ਸੰਡੇ ਸੀਗਾ। ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ ਉਹਨਾਂ ਦਾ। ਸੋ ਸਾਰਾ ਕੁਝ ਵਧੀਆ ਐਨ, ਮੱਥਾ ਟੇਕ ਹੋ ਗਿਆ ਵਧੀਆ, ਤਾਂ ਲੰਗਰ ਛਕ ਕੇ ਆ ਗਏ ਘਰ। ਮੀਂਹ ਨਹੀਂ ਹੋਇਆ ਬੰਦ, ਏਦਾਂ ਹੀ ਪਈ ਜਾਂਦਾ, ਰਾਤ ਦਾ ਪੈਂਦਾ, ਕੱਲ ਦੁਪਹਿਰ ਤੱਕ ਏਦਾਂ ਹੀ ਪੈਣਾ ਚੌਵੀ ਘੰਟੇ ਮੈਨੂੰ ਲੱਗਦਾ। ਆਹ ਦੇਖੋ ਬਾਹਰ ਪੂਰੀ ਮੀਂਹ ਨੇ ਧੂੜ ਵਾਲੀ ਆ, ਜਿੰਨੀ ਜਿੰਨੀ ਸਨੋ ਸੀ ਸਾਰੀ ਖੋਰਤੀ ਆ। ਚਲੋ ਆਪਾਂ ਹੁਣ ਮਿਲਦੇ ਆ। ਵਾਹਿਗੁਰੂ।